ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਮੈਂ ਬਹੁਤ ਹੀ ਹੈਲਦੀ ਲੱਡੂਆਂ ਦੀ ਰੈਸਪੀ ਲੈ ਕੇ ਆਈ ਹਾਂ। ਇਹ ਸਾਡੇ ਪੁਰਾਣੇ ਬਜ਼ੁਰਗ ਬਣਾਉਂਦੇ ਸੀ, ਉਹ ਉਹ ਰੈਸਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ। ਲੱਡੂ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਨੇ ਤੇ ਇਹ ਲੱਡੂ ਜੇਕਰ ਤੁਸੀਂ ਰੋਜ਼ ਖਾਂਦੇ ਹੋ ਤਾਂ ਜੋੜਾਂ ਦਾ ਦਰਦ, ਥਕਾਨ, ਕਮਜ਼ੋਰੀ ਸਾਰੇ ਦੂਰ ਹੋ ਜਾਂਦੇ ਨੇ। ਬੱਚਿਆਂ ਵਾਸਤੇ, ਵੱਡਿਆਂ ਵਾਸਤੇ, ਬਜ਼ੁਰਗਾਂ ਵਾਸਤੇ, ਸਾਰਿਆਂ ਵਾਸਤੇ ਲੱਡੂ ਨੇ ਤੇ ਤੁਸੀਂ ਸਵੇਰੇ ਸ਼ਾਮ ਰੋਜ਼ ਖਾ ਸਕਦੇ ਹੋ। ਤੇ ਇਹਨਾਂ ਵਾਸਤੇ ਮੈਂ ਇੱਥੇ ਪੰਜ ਸੌ ਗ੍ਰਾਮ ਬਦਾਮ ਲੈ ਲਏ ਨੇ, ਤਿੰਨ ਸੌ ਗ੍ਰਾਮ ਅਖਰੋਟ ਲੈ ਲਏ ਨੇ ਤੇ ਨਾਲੇ ਮੈਂ ਇੱਥੇ ਲਏ ਨੇ ਢਾਈ ਸੌ ਗ੍ਰਾਮ ਦੇ ਕਰੀਬ ਮਖਾਣਾ ਤੇ ਇਹਦੇ ਨਾਲ ਹੀ ਆਪਾਂ ਕਾਜੂ ਪੰਜ ਸੌ ਗ੍ਰਾਮ ਲਏ ਨੇ। ਇੱਥੇ ਮੈਂ ਕਾਜੂ ਟੁਕੜੀ ਲਈ ਹੈ ਤੇ ਨਾਲੇ ਦੋ ਗੱਟ ਲੈ ਲਏ, ਯਾਨੀ ਕਿ ਜੋ ਖੋਪੇ ਹੁੰਦੇ ਨੇ ਸਾਬਤ ਉਹ ਲਏ ਨੇ ਤੇ ਪੰਜਾਹ ਗ੍ਰਾਮ ਕਾਲੀਆਂ ਮਿਰਚਾਂ, ਸੌ ਗ੍ਰਾਮ ਮਗਜ਼ ਲੈ ਲਏ ਨੇ, ਢਾਈ ਸੌ ਗ੍ਰਾਮ ਇੱਥੇ ਗੋਂਦ ਲਿਆ ਤੇ ਸੌ ਗ੍ਰਾਮ ਹੀ ਖਸਖਸ ਲੈ ਲਈ। ਪੰਪਕਿਨ ਸੀਡ ਜਿਹੜੇ ਪੇਠੇ ਦੇ ਬੀਜ ਹੁੰਦੇ ਨੇ ਉਹ ਵੀ ਮੈਂ ਇੱਥੇ ਸੌ ਗ੍ਰਾਮ ਹੀ ਲਏ ਨੇ ਤੇ ਇਹਦੇ ਨਾਲ ਹੀ ਭੁੱਜੇ ਹੋਏ ਛੋਲੇ ਲੈ ਲਏ ਨੇ। ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ। ਇਹ ਇੱਕ ਕਿਲੋ ਦੇ ਕਰੀਬ ਹੈ ਛੋਲੇ। ਤੇ ਦੇਸੀ ਘਿਓ ਲਿਆ। ਦੇਸੀ ਘਿਓ ਲੱਡੂਆਂ ਵਿੱਚ ਡੇਢ ਕਿਲੋ ਲੱਗ ਜਾਏਗਾ ਤੇ ਥੋੜਾ ਥੋੜਾ ਆਪਾਂ ਇਸਤੇਮਾਲ ਕਰਦੇ ਜਾਵਾਂਗੇ। ਸਭ ਤੋਂ ਪਹਿਲਾਂ ਆਪਾਂ ਇੱਕ ਕੜਾਈ ਵਿੱਚ ਘਿਓ ਪਾਵਾਂਗੇ, ਦੋ ਤਿੰਨ ਚਮਚ ਵੱਡੇ ਸਾਈਜ਼ ਦੇ। ਤੇ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਬਾਦਾਮ। ਬਦਾਮਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਕੇ ਤਿਆਰ ਕਰਾਂਗੇ ਤੇ ਲੋ ਫਲੇਮ ਤੇ ਆਪਾਂ ਭੁੰਨਣਾ ਹੈ। ਇਹਨੂੰ ਲਗਾਤਾਰ ਚਲਾਉਂਦੇ ਹੋਏ ਇੱਕ ਦੋ ਮਿੰਟ ਵਾਸਤੇ ਭੁੰਨਾਂਗੇ, ਜ਼ਿਆਦਾ ਨਹੀਂ ਭੁੰਨਣਾ, ਨਹੀਂ ਤਾਂ ਇਹ ਕੜਵੇ ਵੀ ਹੋ ਸਕਦੇ ਨੇ, ਯਾਨੀ ਕਿ ਕੋੜੇ ਹੋ ਜਾਂਦੇ ਨੇ। ਤੇ ਇਹਨਾਂ ਨੂੰ ਭੁੰਨ ਕੇ ਆਪਾਂ ਇੱਕ ਬਰਤਨ ਵਿੱਚ ਬਾਹਰ ਕੱਢ ਲੈਂਦੇ ਹਾਂ। Low to medium flame flame ਤੇ ਹੀ ਭੁੰਨਣਾ ਹੈ, ਨਹੀਂ ਤਾਂ ਇਹ ਸੜ ਸਕਦੇ ਨੇ। ਤੇ ਉਸੇ ਕੜਾਈ ਵਿੱਚ ਆਪਾਂ ਪਾਵਾਂਗੇ ਕਾਜੂ, ਮਗਜ਼, ਖਰਬੂਜੇ ਦੇ ਬੀਜ, ਯਾਨੀ ਕਿ ਉਹ ਇਹ ਹੈਗੇ ਨੇ ਪੇਠੇ ਦੇ ਬੀਜ। ਜਿੰਨੀ ਕੁਆਂਟੀਟੀ ਮੈਂ ਇੱਥੇ ਲਈ ਹੈ ਉਹ ਸਾਰੀ ਮੈਂ ਲਿਖ ਦੇਵਾਂਗੀ ਡਿਸਕ੍ਰਿਪਸ਼ਨ ਬਾਕਸ ਵਿੱਚ। ਤੇ ਨਾਲੇ ਖਸਖਸ ਵੀ ਮੈਂ ਐਡ ਕਰ ਦਿੱਤੀ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਭੁੰਨਾਂਗੇ ਦੋ ਤਿੰਨ ਮਿੰਟ ਵਾਸਤੇ ਤੇ ਥੋੜਾ ਜਿਹਾ ਘਿਓ ਵੀ ਐਡ ਕਰਨਾ ਹੈ, ਦੋ ਤਿੰਨ ਚਮਚ। ਤੇ ਹੌਲੀ ਹੌਲੀ ਆਪਾਂ ਘਿਓ ਐਡ ਕਰਦੇ ਜਾਵਾਂਗੇ ਤੇ ਪੂਰੇ ਲੱਡੂਆਂ ਵਿੱਚ ਡੇਢ ਕਿਲੋ ਘਿਓ ਲੱਗ ਜਾਏਗਾ। ਡੇਢ ਕਿਲੋ ਤੋਂ ਥੋੜਾ ਜਿਹਾ ਵੱਧ ਹੀ ਲੱਗੇਗਾ। ਤੁਸੀਂ ਥੋੜੀ ਕੁਆਂਟੀਟੀ ਵਿੱਚ ਵੀ ਬਣਾ ਸਕਦੇ ਹੋ। ਤੇ ਇਹ ਵੀ ਮੈਂ ਦੋ ਤਿੰਨ ਮਿੰਟ ਵਾਸਤੇ ਇਹਨਾਂ ਨੂੰ ਭੁੰਨ ਲਿਆ ਲੋ ਫਲੇਮ ਤੇ, ਤੇ ਇਹਨਾਂ ਨੂੰ ਵੀ ਆਪਾਂ ਬਾਹਰ ਕੱਢ ਲੈਂਦੇ ਹਾਂ। ਤੇ ਉਸੇ ਕੜਾਈ ਵਿੱਚ ਆਪਾਂ ਥੋੜਾ ਘਿਓ ਹੋਰ ਪਾਵਾਂਗੇ, ਦੋ ਚਮਚ। ਤੇ ਹੁਣ ਪਾਵਾਂਗੇ ਕਾਲੀਆਂ ਮਿਰਚਾਂ ਤੇ ਕਾਲੀਆਂ ਮਿਰਚਾਂ ਨੂੰ ਤੜਕਣ ਤੱਕ ਆਪਾਂ ਭੁੰਨਾਂਗੇ, ਯਾਨੀ ਕਿ ਇਹਨਾਂ ਦੀ ਆਵਾਜ਼ ਆਉਣੀ ਚਾਹੀਦੀ ਹੈ। ਤੇ ਹੁਣ ਆਪਾਂ ਪਾ ਦੇਵਾਂਗੇ ਇੱਕ ਦੋ ਮਿੰਟ ਵਾਸਤੇ ਅਖਰੋਟ। ਅਖਰੋਟ ਨੂੰ ਵੀ ਆਪਾਂ ਤਿੰਨ ਚਾਰ ਮਿੰਟ ਭੁੰਨਾਂਗੇ, ਤਿੰਨ ਕੁ ਮਿੰਟ ਭੁੰਨ ਲੈਣਾ ਲੋ ਫਲੇਮ ਤੇ। ਤੁਸੀਂ ਚਾਹੋ ਤਾਂ ਇਹਨਾਂ ਨੂੰ ਕੱਟ ਕੇ ਵੀ ਪਾ ਸਕਦੇ ਹੋ।
ਤੇ ਇਹਨੂੰ ਵੀ ਬਾਹਰ ਕੱਢ ਲੈਂਦੀ ਹਾਂ। ਤੇ ਉਸੇ ਕੜਾਈ ਵਿੱਚ ਆਪਾਂ ਘਿਓ ਐਡ ਕਰਾਂਗੇ ਦੋ ਤਿੰਨ ਚਮਚ ਹੋਰ। ਤੇ ਹੁਣ ਪਾਵਾਂਗੇ ਆਪਾਂ ਮਖਾਣੇ। ਮਖਾਣੇ ਮੈਂ ਢਾਈ ਸੌ ਗ੍ਰਾਮ ਲਏ ਨੇ, ਤੁਸੀਂ ਘੱਟ ਕੁਆਂਟਿਟੀ ਵਿੱਚ ਲੱਡੂ ਬਣਾਓ ਤਾਂ ਘੱਟ ਵੀ ਲੈ ਸਕਦੇ ਹੋ। ਇਹ ਲੱਡੂ ਬਣਾਉਣ ਵਿੱਚ ਥੋੜ੍ਹੀ ਮਿਹਨਤ ਤਾਂ ਜ਼ਰੂਰ ਲੱਗਦੀ ਹੈ, ਪਰ ਇਹ ਲੱਡੂ ਸਵਾਸਥ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ ਹੁੰਦੇ ਨੇ। ਇੱਕ ਵਾਰ ਤੁਸੀਂ ਜ਼ਰੂਰ ਬਣਾ ਕੇ ਦੇਖਿਓ। ਤੁਸੀਂ ਗਰਮੀ ਸਰਦੀ ਦੋਵੇਂ ਮੌਸਮਾਂ ਵਿੱਚ ਇਹ ਲੱਡੂ ਬਣਾ ਕੇ ਖਾ ਸਕਦੇ ਹੋ, ਕੋਈ ਪਰੇਸ਼ਾਨੀ ਨਹੀਂ ਹੈ। ਤੇ ਇਹਨਾਂ ਨੂੰ ਮੈਂ ਸੱਤ ਅੱਠ ਮਿੰਟ ਵਾਸਤੇ ਭੁੰਨਿਆ ਲੋ ਫਲੇਮ ਤੇ, ਤੇ ਇਸ ਤਰੀਕੇ ਨਾਲ ਇਹ ਕਰੰਚੀ ਹੋ ਜਾਣਾ ਚਾਹੀਦਾ। ਤੇ ਹੁਣ ਬਾਹਰ ਕੱਢ ਲੈਂਦੇ ਹਾਂ। ਤੇ ਇੱਕ ਮਿਕਸੀ ਜਾਰ ਵਿੱਚ ਆਪਾਂ ਇਹ ਜਿਹੜੇ ਛੋਲੇ ਤਿਆਰ ਕੀਤੇ ਸੀ, ਸਾਫ਼ ਕਰਕੇ ਭੁੱਜੇ ਹੋਏ ਛੋਲੇ ਨੇ, ਤੇ ਇਹਨਾਂ ਨੂੰ ਆਪਾਂ ਪਾਊਡਰ ਫਾਰਮ ਵਿੱਚ ਲਿਆਵਾਂਗੇ, ਯਾਨੀ ਕਿ ਪੀਸਾਂਗੇ। ਬਹੁਤ ਜ਼ਿਆਦਾ ਬਾਰੀਕ ਨਹੀਂ ਪੀਸਣਾ। ਤੇ ਇਸ ਤਰੀਕੇ ਨਾਲ ਆਪਾਂ ਪੂਰੇ ਛੋਲਿਆਂ ਦਾ ਪਾਊਡਰ ਬਣਾ ਲਵਾਂਗੇ ਮਿਕਸੀ ਵਿੱਚ। ਤੇ ਮੈਂ ਤਿਆਰ ਕਰ ਲਿਆ। ਤੇ ਹੁਣ ਆਪਾਂ ਜਿਹੜੇ ਖੋਪੇ ਸੀ ਨਾਰੀਅਲ, ਉਹਨਾਂ ਨੂੰ ਸੁੱਕੇ ਹੋਏ ਨਾਰੀਅਲ ਸੀ, ਤੇ ਇਹਨਾਂ ਨੂੰ ਆਪਾਂ ਮਿਕਸੀ ਜਾਰ ਵਿੱਚ ਪੀਸ ਲੈਂਦੇ ਹਾਂ। ਇਹ ਥੋੜ੍ਹੇ ਜ਼ਿਆਦਾ ਨੇ, ਦੋ ਵਾਰ ਵਿੱਚ ਪੀਸਾਂਗੇ। ਤੇ ਇਹਨਾਂ ਨੂੰ ਵੀ ਆਪਾਂ ਦਰਦਰਾ ਜਿਹਾ ਪੀਸਾਂਗੇ, ਯਾਨੀ ਕਿ ਮੋਟਾ ਮੋਟਾ। ਤੁਸੀਂ ਚਾਹੋ ਤਾਂ ਇਹਨਾਂ ਨੂੰ ਕੱਦੂਕਸ ਵੀ ਕਰ ਸਕਦੇ ਹੋ, ਪਰ ਲੱਡੂ ਬਣਾਉਣ 'ਚ ਟਾਈਮ ਬਹੁਤ ਲੱਗਦਾ ਹੈ, ਇਸ ਵਾਸਤੇ ਮੈਂ ਮਿਕਸੀ ਵਿੱਚ ਹੀ ਚਲਾ ਲਿਆ। ਤੇ ਇਹ ਜਿਹੜੇ ਡਰਾਈ ਫਰੂਟ ਨੇ ਸਾਰੇ ਜੋ ਆਪਾਂ ਭੁੰਨ ਕੇ ਤਿਆਰ ਕੀਤੇ ਹੈ, ਇਹਨਾਂ ਨੂੰ ਤੁਸੀਂ ਮੋਟਾ-ਮੋਟਾ ਕੁੱਟ ਕੇ ਵੀ ਪਾ ਸਕਦੇ ਹੋ, ਪਰ ਆਪਾਂ ਇਹਨੂੰ ਮਿਕਸੀ ਜਾਰ ਵਿੱਚ ਪੀਸਾਂਗੇ ਤੇ ਮੋਟਾ-ਮੋਟਾ ਹੀ ਪੀਸ ਲਵਾਂਗੇ। ਇਸ ਤਰੀਕੇ ਨਾਲ ਮੈਂ ਸਾਰਾ ਪਾਊਡਰ ਬਣਾ ਲਿਆ। ਤੇ ਹੁਣ ਆਪਾਂ ਉਸੇ ਕੜਾਈ ਵਿੱਚ ਇੱਕ ਕੱਪ ਘਿਓ ਪਾਵਾਂਗੇ। ਤੇ ਜਦੋਂ ਘਿਓ ਆਪਣਾ ਗਰਮ ਹੋ ਜਾਏ ਚੰਗੀ ਤਰ੍ਹਾਂ, ਉਦੋਂ ਪਾਵਾਂਗੇ ਆਪਾਂ ਗੋਂਦ। ਗੋਂਦ ਤੁਸੀਂ ਵੱਡੇ ਸਾਈਜ਼ ਦਾ ਵੀ ਲੈ ਸਕਦੇ ਹੋ, ਮੈਂ ਬਾਰੀਕ ਵਾਲਾ ਲਿਆ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਤੇ ਫਲੇਮ ਆਪਾਂ ਹਾਈ ਹੀ ਰੱਖਣੀ ਹੈ। ਠੰਡੇ ਘਿਓ ਵਿੱਚ ਆਪਾਂ ਇਹ ਨਹੀਂ ਪਾਵਾਂਗੇ, ਨਹੀਂ ਤਾਂ ਇਹ ਕੜਕ ਹੋ ਜਾਣਗੇ, ਸਖਤ ਹੋ ਜਾਂਦੇ ਨੇ, ਇਹ ਫੁੱਲਦੇ ਨਹੀਂ ਫਿਰ। ਤੇ ਇਹਨੇ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਇਸ ਨੂੰ। ਤੇ ਇਹਦੇ ਜਦੋਂ ਫੁੱਲੇ ਬਣ ਜਾਣ ਤੇ ਇਹਨੂੰ ਆਪਾਂ ਬਾਹਰ ਕੱਢ ਲੈਂਦੇ ਹਾਂ। ਤੇ ਫੁੱਲੇ ਸਾਡੇ ਫੁੱਲ ਚੁੱਕੇ ਨੇ ਚੰਗੀ ਤਰ੍ਹਾਂ। ਤੇ ਇਸੇ ਤਰੀਕੇ ਨਾਲ ਆਪਾਂ ਪੂਰਾ ਗੋਂਦ ਜਿਹੜਾ ਉਹਨੂੰ ਭੁੰਨ ਕੇ ਤਿਆਰ ਕਰ ਲਵਾਂਗੇ। ਇੱਥੇ ਮੈਂ ਢਾਈ ਸੌ ਗ੍ਰਾਮ ਗੋਂਦ ਲਿਆ। ਜੇਕਰ ਸਰਦੀ ਹੁੰਦੀ ਤਾਂ ਇਹ ਗੋਂਦ ਤੁਸੀਂ ਜ਼ਿਆਦਾ ਕੁਆਂਟਿਟੀ ਵਿੱਚ ਪਾ ਸਕਦੇ ਸੀ। ਤੇ ਉਸੇ ਕੜਾਈ ਵਿੱਚ ਮੈਂ ਇੱਥੇ ਇੱਕ ਕੱਪ ਘਿਓ ਗਰਮ ਕੀਤਾ ਹੈ ਹੋਰ ਤੋਂ, ਤੇ ਇਹਦੇ ਵਿੱਚ ਪੰਜ ਸੌ ਗ੍ਰਾਮ ਕਣਕ ਦਾ ਆਟਾ ਪਾਇਆ। ਕਣਕ ਦਾ ਆਟਾ ਜੇਕਰ ਮੋਟਾ ਹੋਏ ਤਾਂ ਬਹੁਤ ਹੀ ਵਧੀਆ ਰਹੇਗਾ। ਤੇ ਇਹਨੂੰ ਆਪਾਂ ਲੋ ਟੂ ਮੀਡੀਅਮ ਫਲੇਮ ਤੇ ਭੁੰਨ ਕੇ ਤਿਆਰ ਕਰਾਂਗੇ। ਜੇਕਰ ਤੁਹਾਨੂੰ ਘਿਓ ਘੱਟ ਲੱਗੇ ਤਾਂ ਇੱਕ ਦੋ ਚਮਚ ਹੋਰ ਪਾ ਸਕਦੇ ਹੋ। ਤੇ ਇਹਨੂੰ ਮੈਂ ਦਸ ਮਿੰਟ ਵਾਸਤੇ ਭੁੰਨ ਲਿਆ ਚੰਗੀ ਤਰ੍ਹਾਂ, ਕਲਰ ਵੀ ਚੇਂਜ ਹੋ ਚੁੱਕਿਆ ਆਟੇ ਦਾ। ਤੇ ਹੁਣ ਪਾਵਾਂਗੇ ਆਪਾਂ ਛੋਲਿਆਂ ਦਾ ਆਟਾ ਜਿਹੜਾ ਆਪਾਂ ਪੀਸ ਕੇ ਤਿਆਰ ਕੀਤਾ ਸੀ।
ਇੱਕ ਕਿਲੋ ਆਟਾ ਹੈਗਾ ਏ ਛੋਲਿਆਂ ਦਾ ਤੇ ਅੱਧਾ ਕਿਲੋ ਆਪਾਂ ਕਣਕ ਦਾ ਆਟਾ ਲਿਆ। ਥੋੜ੍ਹਾ ਜਿਹਾ ਘਿਓ ਹੋਰ ਪਾਵਾਂਗੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਸੱਤ ਅੱਠ ਮਿੰਟ ਵਾਸਤੇ। ਛੋਲੇ ਭੁੰਨੇ ਤਾਂ ਹੁੰਦੇ ਨੇ, ਪਰ ਇਹਦਾ ਆਟਾ ਬਣਾਉਣ ਤੋਂ ਬਾਅਦ ਹੋਰ ਭੁੰਨਣਾ ਚਾਹੀਦਾ ਹੈ, ਤਾਂ ਹੀ ਲੱਡੂ ਸਵਾਦ ਬਣਨਗੇ। ਤੇ ਇਹਨੂੰ ਮੈਂ ਛੇ ਸੱਤ ਸੱਤ ਅੱਠ ਮਿੰਟ ਵਾਸਤੇ ਹੋਰ ਭੁੰਨ ਲਿਆ ਤੇ ਆਟਾ ਸਾਡਾ ਤਿਆਰ ਹੋ ਗਿਆ। ਤੇ ਉਸੇ ਕੜਾਈ ਵਿੱਚ ਆਪਾਂ ਜਿਹੜਾ ਨਾਰੀਅਲ ਕੱਦੂ ਪੀਸ ਕੇ ਤਿਆਰ ਕੀਤਾ ਸੀ, ਉਹ ਵੀ ਆਪਾਂ ਭੁੰਨ ਲੈਂਦੇ ਹਾਂ ਦੋ ਮਿੰਟ ਵਾਸਤੇ ਲੋ ਫਲੇਮ ਤੇ, ਤੇ ਥੋੜ੍ਹਾ ਜਿਹਾ ਘਿਓ ਪਾ ਕੇ ਇੱਕ ਚਮਚ। ਤੇ ਇਹ ਸਾਡਾ ਭੁੰਨ ਚੁੱਕਿਆ, ਇਹਨੂੰ ਵੀ ਆਪਾਂ ਬਾਹਰ ਕੱਢ ਲੈਂਦੇ ਹਾਂ ਤੇ ਇਸ ਮਿਕਸਚਰ ਨੂੰ ਉਸੇ ਆਟੇ ਵਿੱਚ ਮਿਲਾ ਦਿੰਦੇ ਹਾਂ। ਇੱਕ ਵੱਡੇ ਭਾਂਡੇ ਵਿੱਚ ਆਪਾਂ ਇਹ ਸਾਰਾ ਮਿਕਸਚਰ ਤਿਆਰ ਕਰਾਂਗੇ। ਤੇ ਇੱਕ ਗੱਲ ਦੱਸਣਾ ਮੈਂ ਭੁੱਲ ਗਈ, ਕੜਾਈ ਤੁਹਾਨੂੰ ਵੱਡੇ ਪੈਂਦੇ ਵਾਲੀ ਲੈਣੀ ਹੈ, ਯਾਨੀ ਕਿ ਮੋਟੇ ਪੈਂਦੇ ਵਾਲੀ ਕੜਾਈ ਲੈਣੀ ਹੈ, ਨਹੀਂ ਤਾਂ ਆਟਾ ਵਗੈਰਾ ਇਹ ਸੜ ਸਕਦਾ ਹੈ। ਤੇ ਸਾਰੀਆਂ ਚੀਜ਼ਾਂ ਇਸ ਵਿੱਚ ਆਪਾਂ ਐਡ ਕਰਾਂਗੇ, ਪਿਸੇ ਹੋਏ ਮਸ ਜਿਹੜੇ ਆਪਾਂ ਡਰਾਈ ਫਰੂਟ ਸੀ ਉਹ, ਗੋਂਦ, ਨਾਰੀਅਲ, ਸਭ ਚੀਜ਼ਾਂ ਤੇ ਆਟਾ, ਸਾਰੀਆਂ ਚੀਜ਼ਾਂ ਆਪਾਂ ਮਿਕਸ ਕਰਾਂਗੇ। ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਬੂਰਾ ਖੰਡ। ਇਹ ਬਾਜ਼ਾਰ ਤੋਂ ਪੰਸਾਰੀ ਦੁਕਾਨ ਤੇ ਮਿਲ ਜਾਂਦੀ ਹੈ ਆਸਾਨੀ ਨਾਲ। ਤੁਸੀਂ ਇਹੀ ਖੰਡ ਪਾ ਕੇ ਤਿਆਰ ਕਰਨੀ ਹੈ, ਬਹੁਤ ਹੀ ਜ਼ਿਆਦਾ ਟੇਸਟੀ ਲੱਡੂ ਬਣਨਗੇ। ਹੈਲਦੀ ਤਾਂ ਇਹ ਹੈਗੇ ਹੀ ਨੇ ਤੇ ਟੇਸਟੀ ਵੀ ਬਹੁਤ ਬਣਦੇ ਨੇ। ਤੁਸੀਂ ਰੋਜ਼ ਦੁੱਧ ਨਾਲ ਇਹ ਲੱਡੂ ਖਾ ਕੇ ਇੰਜੋਏ ਕਰ ਸਕਦੇ ਹੋ ਤੇ ਸਿਹਤਮੰਦ ਰਹਿ ਸਕਦੇ ਹੋ। ਤੇ ਇਹਦੇ ਵਿੱਚ ਬੂਰਾ ਖੰਡ ਵੀ ਆਪਣੀ ਲੱਗ ਜੇਗੀ ਪੌਣੇ ਦੋ ਕਿਲੋ ਦੇ ਕਰੀਬ, ਯਾਨੀ ਕਿ ਇੱਕ ਕਿਲੋ ਸਾਢੇ ਸੱਤ ਸੌ ਗ੍ਰਾਮ ਇੱਥੇ ਖੰਡ ਲੱਗ ਜੇਗੀ। ਤੁਸੀਂ ਜੇਕਰ ਮਿੱਠਾ ਘੱਟ ਰੱਖੋ ਤਾਂ ਰੱਖ ਸਕਦੇ ਹੋ ਥੋੜ੍ਹਾ ਜਿਹਾ। ਤੇ ਇਹ ਲੱਡੂ ਆਪਾਂ ਗੁੜ ਵਿੱਚ ਵੀ ਬਣਾ ਕੇ ਤਿਆਰ ਕਰ ਸਕਦੇ ਹਾਂ। ਜੇਕਰ ਤੁਹਾਨੂੰ ਗੁੜ ਵਾਲੇ ਚਾਹੀਦੇ ਨੇ, ਤੁਸੀਂ ਮੈਨੂੰ ਜ਼ਰੂਰ ਦੱਸਿਓ। ਤੇ ਹੁਣ ਪਾਵਾਂਗੇ ਆਪਾਂ ਘਿਓ। ਘਿਓ ਥੋੜ੍ਹਾ ਜਿਹਾ ਗਰਮ ਕਰਕੇ ਪਾਵਾਂਗੇ ਤੇ ਮਿਕਸਚਰ ਬਹੁਤ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ, ਉਦੋਂ ਆਪਾਂ ਨੂੰ ਖੰਡ ਐਡ ਕਰਨੀ ਹੈ। ਤੇ ਇਸ ਤਰੀਕੇ ਨਾਲ ਆਪਾਂ ਸਾਰਾ ਮਿਕਸਚਰ ਤਿਆਰ ਕਰਾਂਗੇ, ਮਿਕਸ ਕਰਾਂਗੇ ਚੰਗੀ ਤਰ੍ਹਾਂ। ਤੇ ਇਹਦੇ ਲੱਡੂ ਬੰਨਣੇ ਚਾਹੀਦੇ ਹੈ। ਮੈਂ ਇਹਦੇ ਵਿੱਚ ਘਿਓ ਹੋਰ ਐਡ ਕੀਤਾ ਸੀ ਤੇ ਲੱਡੂ ਬੜੀ ਆਸਾਨੀ ਨਾਲ ਬਣ ਰਹੇ ਨੇ। ਤੇ ਇਸ ਤਰੀਕੇ ਨਾਲ ਆਪਾਂ ਸਾਰੇ ਲੱਡੂ ਬਣਾ ਕੇ ਤਿਆਰ ਕਰਾਂਗੇ। ਇਹਦੇ ਚਾਰ ਕਿਲੋ ਦੇ ਕਰੀਬ ਲੱਡੂ ਬਣ ਕੇ ਤਿਆਰ ਹੋ ਗਏ ਨੇ ਦੋਸਤੋ। ਤੇ ਲੱਡੂ ਬਹੁਤ ਹੀ ਜ਼ਿਆਦਾ ਟੇਸਟੀ ਸੌਫਟ ਬਣ ਕੇ ਤਿਆਰ ਹੋਏ ਨੇ। ਗਰਮੀ ਸਰਦੀ ਦੋਵੇਂ ਮੌਸਮਾਂ ਵਿੱਚ ਖਾ ਸਕਦੇ ਹੋ। ਜੇਕਰ ਪਸੰਦ ਆਈ ਰੈਸਪੀ ਤਾਂ ਚੈਨਲ ਨੂੰ ਸਪੋਰਟ ਜ਼ਰੂਰ ਕਰਿਓ।